ਦੀ ਗੱਲ ਨਹੀਂ ਭੁੱਲਿਆ, ਬਸ ਆਪਾਂ ਤਾਂ ਆਹ ਜਾਨ ਆ ਮੇਰੀ, ਇਹ ਮਿਲਦੀ ਰਹੇ।
ਓਏ ਤੂੰ ਦਿਨੇ ਨਾ ਪੀਆ ਕਰ, ਦਿਨੇ ਨਾ ਪੀਆ ਕਰ ਹਾਜਰਾ।
ਯਾ ਗੱਲ ਸੁਣ ਲੈ, ਮੈਂ ਤੇਰੀ ਲਿਹਾਜ਼ ਨੂੰ ਆਇਆ ਦਿਹਾੜੀ, ਉਹ ਬੰਦਾ ਤਾਂ ਇਹ ਹਰਾਮੀ ਜਈ ਆ। ਮੈਂ ਤਾਂ ਤੇਰੀ ਲਿਹਾਜ਼ ਨੂੰ ਆ ਗਿਆ, 700 ਲੈਣਾ, 500 ਦਵਾ ਦੀ।
ਕੋਈ ਨਾ, ਪੈਸੇ ਤਾਂ ਦਬਾ ਦਾਂਗੇ ਤੈਨੂੰ।
ਹਾਂ ਹਾਂ,
ਕੱਲ ਕਿਹਦੇ ਗਿਆ ਸੀ ਰੇ ਹਿੱਟਣ ਓਏ?
ਉਹ ਕੱਲ ਦਾ ਬਸ ਮੈਂ ਇੱਕ ਮਲਕ ਜੀ ਹੋ ਗਈ ਉੱਥੇ ਭੋਗ ਜਿਹਦੇ ਵਗ ਗਿਆ, ਉਧਰ ਠੇਕੇ ਤੇ ਆਉਂਦੇ ਨੂੰ ਇੱਕ ਯਾਰ ਮਿੱਤਰ ਮਿਲ ਗਿਆ।
ਅੱਛਾ
ਤੈਨੂੰ ਪਤਾ ਆਪਣਾ ਤਾਂ ਗੁੱਜਰ ਕੁੰਡੀ ਹੋਈ ਆ। ਹੈ
ਠੀਕ ਆ।
ਰੇ ਰੂ ਦਾ ਨਹੀਂ ਚੱਕਰ, ਰੇ ਬਥੇਰਾ ਹਟਿਆ ਦੂੰ ਮੈਂ, ਦੱਸ ਦਿਆ ਕਰ, ਪਰ ਦਿਹਾੜੀ 500 ਦਵਾ ਦੀ।
ਦਿਹਾੜੀ ਤਾਂ 500 ਦਬਾ ਦੂੰ ਤੈਨੂੰ, ਦਿਹਾੜੀ ਯਾਰ ਹੁਣ ਮਿਲਦਾ ਨਹੀਂ ਕੋਈ।
ਹਾਂ,
ਇਹਦਾ 700 ਵੀ ਦਊ, ਚੱਲ ਤੂੰ 500 ਲੈ ਲਈ।
ਅੱਜ ਗਿਆ ਹੋਇਆ ਹੋਵੇ ਕਿਤੇ ਉਹ?
ਕਾਹਨੂੰ ਗਿਆ ਕਿਤੇ, ਇੱਥੇ ਹੁਣ ਆ ਜਾਂਦਾ ਜੀਪ ਜੀ ਲੈ ਕੇ ਉਹ।
ਲੈ
ਤਾਂ ਬੜਾ ਹਰਾਮੀਆ ਮੇਰਾ ਸਾਲਾ ਰਾਖੀ ਬੈਠੂ ਆ ਕੇ ਆਪਣੀ ਉਹ ਤਾਂ।
ਲੈ, ਤੂੰ ਮੈਨੂੰ 500 ਦਵਾ ਦੀ ਯਾਰ।
ਆਹੋ 500 ਤਾਂ ਦਬਾ ਦੂੰ ਮੈਂ ਤੈਨੂੰ।
ਹਾਂ,
ਨਾ ਬੋਤਲੀ ਦਬਾ ਦੂੰ ਤੈਨੂੰ ਇੱਕ।
ਆ ਟਾਕੀ ਜੀ ਹਿੱਟਣਾ
ਇਹ ਡੱਬੇ ਇਕੱਠੇ ਹੀ ਚੱਕਦਾ ਡੱਬਾ।
ਲੈ, ਬੋਤਲ ਦਵਾ ਦੇ।
ਹਾਂ ਸੱਚਾ, ਇੱਕ ਬੋਤਲ ਦਬਾ ਦਾਂਗੇ ਤੈਨੂੰ।
ਚੱਲ ਫਿਰ 200 ਘੱਟ ਦੇ ਦਿਓ ਦਿਹਾੜੀ।
ਆਹੋ ਇੱਕ ਬੋਤਲ ਤੇ 200 ਰੁਪਈਆ ਬਹੁਤ ਆ।
ਵਾਧੂ ਆ ਵਾਧੂ ਆ ਵਾਧੂ ਆ, ਰੰਗ ਲੱਗ ਜਾਣਗੇ। ਜੇ ਡੱਬਾ ਲਿਆਉਂਦਾ ਤੂੰ ਮੈਨੂੰ ਬੋਤਲ ਦਵਾ ਦੀ।
ਆਹੋ ਇੱਕ ਡੱਬਾ ਲਿਆਉਣਾ ਹੁੰਦਾ।
ਆ ਐਸੇ ਟਾਕੀ ਚੱਲਣਾ ਆਇਆ ਫਿਰ, ਗੱਲ ਪੱਕੀ ਆ ਓਏ।
ਹਾਂ ਇਸੇ ਜੀ
ਹਾਂ ਨਹੀਂ ਆਉਂਦੀ ਜੀਪ ਜੀ ਹਨਾ,
ਉਹ ਤਾਂ ਆਉਣ ਵਾਲਾ ਹੀ ਆ, ਤੈਨੂੰ ਦੱਸਿਆ ਤਾਂ ਹੈਗਾ ਯਾਰ।
ਲੱਗਦਾ ਓਏ ਆਈ ਆ ਜਾਂਦਾ ਉਹ।
ਉਹ ਤਾਂ ਛਾਪਾ ਮਾਰਦਾ ਤਾਂ ਯਾਰ ਬੰਦਿਆਂ ਤੇ।
ਮੈਂ ਪੇਜ ਕਦਾ ਹੋਰ ਲਾ ਲਾਂ ਕੋਈ ਨਾ, ਦੇਖੀ ਰੇ ਤੁਹਾਡੇ ਪਿਆ ਤੇਰਾ ਯਾਰ, ਕਿੱਡੀ ਗੱਲ ਆ ਰੇ ਰੂ ਵਾਲੀ ਤਾਂ।
ਆਹੋ ਇਕੱਠਾ ਨਾ ਸਿੱਟੀ ਪੇਕ ਤਾਂ ਸਾਰੀ ਪੀ ਜਾ ਸ਼ੀਸ਼ੀ ਜੀ ਆਹ।
ਬਾ ਠੀਕ ਆ, ਕੋਈ ਨਾ।
ਹਾਂ ਓਏ ਤੈਨੂੰ ਗਾਹਾਂ ਨੂੰ ਲਾਵਾਂ ਨਾ ਇਹਦੇ ਨਾਲ ਸੁੱਚੇ ਨਾਲ।
ਲੈ ਇਹ ਮਲੰਗ ਦੇ ਮੈਂ ਤਾਂ ਦਿਹਾੜੀ ਪਤਾ ਨਹੀਂ ਕਿਵੇਂ ਆ ਗਿਆ।
ਹਾਂ
ਮੈਂ ਤਾਂ ਇੱਕ ਤੇਰੇ ਦੇਖ ਮਾਣ ਰੱਖਿਆ, ਜਵਾਬ ਨਹੀਂ ਦਿੱਤਾ। ਨਹੀਂ ਆਪਾਂ ਇਹੋ ਜਿਹੇ ਬੰਦੇ ਦੇ ਛੇਤੀ ਆਉਂਦੇ ਨਹੀਂ ਹੁੰਦੇ। ਇੱਕ ਹੋਰ ਬਾਹਲਾ ਪੈ ਗਿਆ ਉਹ ਕਹਿੰਦੇ, ਆਹ ਕਣਕ 'ਚ ਕੀ ਪੈ ਗਿਆ ਕਹਿੰਦੇ।
ਸੁੰਡ ਸੁੰਡ
ਇਹ ਭੈਣ ਦੀ ਚੱਲ ਕਾਹਨੂੰ ਕਹਿਣਾ ਯਾਰ ਕੁਛ।
ਓਏ ਐ ਨਾ ਕਹਿ ਤੂੰ।
ਹਾਂ ਮੈਂ ਦੇਖ ਤੇਰੇ ਨਾਲ ਆ ਫੁੱਲ ਲਿਹਾਜ਼ ਆ, ਬੋਤਲ ਲਾਜ਼ਮੀ ਦੇ ਦੀ।
ਬੋਤਲ ਤਾਂ ਤੈਨੂੰ ਦੱਸਿਆ ਮੈਂ ਡੱਬਾ ਚੱਕਦਾ ਹੁੰਦਾ ਇਕੱਠਾ ਉਹ ਸੁੱਚਾ।
ਹਾਂ
ਹੱਥ ਨੇ ਇੱਕ ਬੋਤਲ ਫੜ ਲਈ ਆਪਦੀ ਹੈਂ ਜੀ।
ਬਾ ਠੀਕ ਆ, 400 ਰੁਪਿਆ ਆ। ਚੱਲ 100 ਘੱਟ ਦੇ ਦਿਓ, 150 ਦੇ ਦਿਓ।
300 ਦੇ ਦਿਆਂਗੇ ਤਾਂ ਇੱਕ ਬੋਤਲ 300 ਰੁਪਈਆ ਲੈ ਲਈ ਯਾਰ ਤੂੰ।
ਹਾਂ ਬਾ ਠੀਕ ਆ, ਕੋਈ ਨਾ।
ਹਾਂ ਐ ਤਾਂ ਜੀਪ ਤੇ ਖਬਰੀ ਲਈ ਆਵੇ, ਉਹ ਹੈ ਹੀ ਆ।
ਅੱਛਾ ਹੁਣ ਆਏ ਹਾਏ ਫਿਰ ਹੇ ਬਾਬਾ ਗੁਜਰ ਕੁੰਡੀ, ਅੱਜ ਆ ਜੱਟ ਦੇ ਵਜਾ ਦੇ ਕੁੰਡੀ।
ਤੈਨੂੰ ਜੀਪ ਜੀ ਪਈ ਹੋਵੇ ਇੱਕ। ਹਾਂ ਜਦੋਂ ਆਇਆ
ਚੱਲ ਕੋਈ ਨਾ।
ਖਾਣ ਪੀਣ ਨੂੰ ਨੀ ਕੁਛ ਕਹਿੰਦਾ ਇਹ ਨਾ।
ਅੱਛਾ ਐ ਫਿਰ ਵਧੀਆ ਬੰਦਾ ਫਿਰ।
ਹਾਂ ਇਹ ਬੋਲੀ ਆ ਜ਼ਰੂਰ ਰੁੱਖਾ ਬੰਦਾ ਥੋੜਾ ਜਿਹਾ।
ਚੱਲ ਬੋਲੀ ਨੂੰ ਕਿਹੜਾ ਆਪਾਂ ਯਾਰ ਕਲੀਆਂ ਗਾਉਣੀਆਂ ਨੇ ਉਹਦੇ ਨਾਲ।
ਆ ਤੈਂ ਕਿਹੜਾ ਕਲੀਆਂ ਗਾਉਣੀਆਂ ਨੇ ਉਹ ਨਾ।
ਆਹੋ
ਹਾਂ
ਚੱਲ ਕੋਈ ਨਾ। ਆਹੋ ਖੜਾਤੀ ਲੈ ਜੀਪ, ਆ ਗਿਆ ਉਹ ਤਾਂ।
ਹੈ।
ਉਹ ਤੈਨੂੰ ਦੱਸਿਆ ਤਾਂ ਹੈਗਾ ਸੀ, ਉਹ ਤਾਂ ਉਦੋਂ ਹੀ ਆਊ।
ਨਾ ਤੂੰ ਮੈਨੂੰ ਇਹਨੇ ਨਾ ਸੀਰੀ ਰਲਾਉਣ ਨੂੰ ਫਿਰਦਾ ਨਾ, ਤੇਰੇ ਕੀੜੇ ਪਏ ਹੋਏ ਨੇ, ਤੂੰ ਹੀ ਟਿਕਿਆ ਰਹਿ।
ਯਾਰ ਉਹ ਗੱਲਾਂ ਹੀ ਹੁੰਦੀਆਂ ਵਧੀਆ ਲੱਗਦਾ ਇੱਥੇ ਖਣੀ ਆ ਕੇ।
ਨਾ ਫਿਰ ਮੈਨੂੰ ਜ਼ਰੂਰ ਕੀੜਿਆਂ ਵਾਲੇ ਜੰਡ ਤੇ ਚਾੜਨਾ ਤੈਂ।
ਉਹ ਜੰਡ ਤੇ ਨਹੀਂ ਚਾੜਦਾ ਮੈਂ ਤੈਨੂੰ, ਮੈਂ ਤੇਰਾ ਘਰ ਦਾ ਤੇਰਾ ਖਾਣ ਪੀਣ ਵਧੀਆ ਚੱਲੀ ਜਾਊ ਉਹਦੇ ਨਾਲ। ਆਹਾ
ਖਾਣ ਪੀਣ ਤਾਂ ਮੇਰਾ ਹੁਣ ਵੀ ਚੱਲਦਾ ਹੈ, ਤੂੰ ਮੈਨੂੰ ਇੱਥੇ ਫਾਹੇ ਟੰਗ ਦੇ, ਆਪ ਨਿਕਲ ਜਾ। ਦੱਸ
ਉਹ ਤਾਂ
ਹੈ।
ਮੂਡ ਦੀ ਗੱਲ ਆ ਖਣੀ ਇੱਥੇ ਆ ਕੇ ਹੁਣ ਉਹ ਤਾਂ ਮੂਡ ਦੀ ਗੱਲ ਆ ਗਈ ਤੈਨੂੰ ਕੀ ਆ ਨਾਦਰਾ।
ਹਾਂ ਹਾਂ,
ਇੱਥੇ ਹੁਣ ਆ ਕੇ ਖਣੀ ਆਪਣਾ ਨਾਲ ਹੱਛੀ ਜਾਵੇ, ਖਣੀ ਆ ਕੇ ਲਾੜੀ ਪਵੇ ਵੀ ਤੂੰ ਰੇਹ ਥੱਲੇ ਡੋਲੀ ਜਾਂਦਾ ਓਏ।
ਉਹ ਰੇ ਫੇਰੇ ਦੇਣੇ ਥੱਲੇ ਡੋਲਦੇ ਹੁੰਦੇ, ਹੁਣ ਤਾਂ ਨੂੰ ਛਿੱਟਾਂ।
ਨਾ ਵੀ ਆ ਐਵੇਂ ਜਿਵੇਂ ਤੂੰ ਬਾਂਹ ਕੱਢਦਾ ਵੀ ਥੱਲੇ ਬਾਂਹ ਡੋਲਦਾ।
ਉਹ ਭਾਈ ਥੱਲੇ ਖੜਾਉਣ ਵਾਸਤੇ ਲਿਆਇਆ, ਦੇਖ ਭੁੱਲ ਚਲਾਕੀ ਐ ਨਾ ਕਰ ਮੇਰੇ ਨਾਲ। ਮੇਰਾ ਕੋਈ 1.5 ਲੱਖ ਨਹੀਂ ਲੈਤਾ, ਪੈਸੇ ਤੇਰੇ ਲੈਤੇ ਹੋਏ ਨੇ, ਮੈਂ ਤਾਂ ਰੁਪਈਏ ਹੀ 500 ਲੈਣਾ,
ਉਹ ਮੈਂ ਉਹ ਗੱਲ ਨਹੀਂ ਕਰਦਾ ਮੈਂ ਨਾਦਰਾ,
ਚਾਹੇ ਦੋ ਬੋਤਲਾਂ ਦੇ ਦੇ, ਉਹਦੇ ਨਾਲ ਵੀ ਛਾੜ ਲੂੰ ਮੈਂ ਤਾਂ। ਹਾਂ
ਐ ਨਹੀਂ ਕਹਿੰਦਾ ਭਰਾ ਮੈਂ ਤੈਨੂੰ ਹੈ।
ਹੋਰ ਤੇ ਮੈਂ ਤਾਂ ਹੀ ਮੈਂ ਆਪਣੇ ਵਿਹੜੇ ਵਾਲੇ ਨਾਲ ਆ ਕੇ ਰਾਜੀ ਨਹੀਂ, ਤਾਂ ਹੀ ਨਹੀਂ ਆ ਕੇ ਰਾਜੀ। ਨਾਲੇ ਕੰਮ ਕਰਾਉਣੇ ਤੁਸੀਂ, ਨਾਲੇ ਕਰਦੇ ਉਹਨੂੰ ਗੋਚਾਂ ਹੈ।
ਉਹ ਤੇਰੀ ਐ ਨਹੀਂ ਕਹਿੰਦਾ ਮੈਂ ਤੈਨੂੰ ਨਾਦਰਾ ਵੀ ਵਧੀਆ ਨਹੀਂ ਖੇਡਦਾ, ਮੈਂ ਤਾਂ ਸੁੱਚੇ ਦੀ ਗੱਲ ਕਰਦਾ ਵੀ ਆ ਕੇ ਆਪਣੇ ਨੂੰ ਗੋਤੇ ਕੱਢਦੇ ਖਣੀ ਖਣੀ ਆ ਕੇ ਕਹਿੰਦਾ ਵੀ
ਉਹ ਜਦੋਂ ਕੱਢੂ ਦੇਖੀ ਜਾਊ ਯਾਰ, ਹੁਣ ਤੂੰ ਕਹੀ ਜਾਂਦਾ ਥੱਲੇ ਹਿੱਟੀ ਜਾਂਦਾ ਰੇ, ਥੱਲੇ ਹਿੱਟਣਾ। ਓਹੋ ਜਾ ਯਾਰ।
ਆਹੋ
ਇੱਕ ਮੈਂ ਇੱਕ ਹੋਰ ਲਾਉਣਾ ਬੱਸ, ਮੈਂ ਫਿਰ ਆਪਣਾ ਰੰਗਾਂ ਦੇ ਹੋ ਜੂ ਕੰਮ।
ਇਹ
ਕੋਈ ਨਾ ਕੋਈ ਨਾ, ਐਂ ਚੱਲਦਾ ਮੇਰਾ ਤਾਂ ਕੰਮ, ਐਂ ਚੱਲਦਾ।
ਸੱਟ ਨਾ ਖਾ ਲਈ ਤੂੰ
ਨਹੀਂ ਨਹੀਂ ਰੇ ਮੈਂ ਰੇ ਦਾ ਜ਼ਰਾ ਦੇਖ ਸਾਰਾ ਕੁਝ।
ਓਏ। ਤੂੰ ਤਾਂ ਪਵਾਈ ਖੜਾ ਰੇ ਨਾਦਰਾ, ਉਹਦਾ ਸੁਭਾਅ ਚ ਲਿਖੀ ਜਾਣਾ ਗਧੇ ਵਾਂਗੂ।
ਉਹ ਕਾਹਨੂੰ ਪੈਰ ਤਿਲਕ ਗਿਆ,
ਪੈਰ ਨੂੰ ਕਿਹੜਾ ਪਾਣੀ ਆ ਇੱਥੇ
ਚੱਲ ਕੋਈ ਨਾ, ਹੋ ਜਾਂਦਾ। ਰੇ ਦਰ ਨਾ ਪਵਾ ਕੇ ਜਾਊਂ,
ਰੇ ਤਾਂ ਮੈਂ ਤਾਂ ਕਹਿੰਦਾ ਤੂੰ ਪਵਾਈ ਖੜਾ ਰੇ ਮੇਰੇ ਨਾਲ।
ਰੇ ਰੂ ਵਾਲੀ ਗੱਲ ਨਹੀਂ ਹੈਗੀ, ਰੇ ਦਾ ਮੈਂ ਸਾਰਾ ਹਟਿਆ ਕੇ ਜਾਊਂ।
ਘਰ ਲਾ ਝੋਲੀ ਫਿਰ
ਓਏ ਭਰ ਰਿਹਾ,
ਉਦੋਂ ਚਾਹ ਲੈ ਕੇ ਆਜੂ ਸੁੱਚਾ,
ਆਓ ਆ ਗਿਆ ਉਹ ਤਾਂ ਆ ਸਾਲਾ ਕੁੱਤਾ।
ਨਾ ਚਾਹ ਪੀ ਲਾਂਗੇ, ਨਾ ਚਾਹ ਪੀ ਲਾਂਗੇ।
ਆਹੋ
ਕਿ ਤੂੰ ਪੀਂਦਾ ਨੀ ਚਾਹ ਅੱਜ?
ਆ ਜੀਪ ਲਈ ਫਿਰਦਾ ਉਹ। ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਕਾਇਮ ਆ ਸਾਲਾ, ਕਿੱਥੋਂ ਆ ਗਿਆ ਬਲਾ?
ਤਾਂ ਠੀਕ ਆ, ਵਧੀਆ। ਹਾਂ, ਕਿਵੇਂ ਆ ਬੋਲਿਆ, ਕਿੰਨਾ ਕਰੇਗਾ ਰੇ ਫਿਰ?
ਹੋਰ
ਰੇ ਬਾ ਦੋ ਬੋਰੀਆਂ ਹੀ ਰਹਿ ਗਈਆਂ।
ਕਿੰਨੇ ਕਿੱਥੇ ਤਾਂ
ਆਹ ਟਾਕੀ ਫਿਰ ਤਾਂ ਐਂ ਫਿਰਦੇ ਆ ਹੁਣ।
ਅੱਛਾ, ਕਿੱਧਰੋਂ ਮਿਲ ਗਿਆ ਤੈਨੂੰ?
ਉਹ ਹੋਰ ਕੋਈ ਬੰਦਾ ਮਿਲਿਆ ਨਹੀਂ, ਇਹ ਗੇੜੇ ਦਿਖਾਉਂਦਾ ਫਿਰਦਾ ਸੀ ਚੌਂਤਰੇ ਤੇ।
ਉਹ ਮੈਨੂੰ ਆਪਣਾ ਵਧੀਆ ਤਿਉ ਪ੍ਰੇਮ ਆ ਗਿਆ, ਮੈਨੂੰ ਕਹਿੰਦਾ ਰੇਸ ਤੇ ਆ ਕੇ, ਮੈਂ ਕਿਹਾ ਕੋਈ ਗੱਲ ਨਹੀਂ।
ਚੱਲ ਲੋਟ ਆ, ਚੱਲ ਆਪਣੇ ਪੇਕ ਪੂਕ ਲਵਾ ਦਿਆਂਗੇ।
ਹੁਣ ਨਹੀਂ ਹੈਗੀ ਘੁੱਟ ਆ, ਸ਼ੀਸ਼ੀ ਜੀ ਲੈ ਆਈ ਮੈਂ, ਮੁੱਕ ਗਈ ਇਹ ਤਾਂ।
ਹੁਣ ਟਾਈਮ ਨਹੀਂ ਹੈਗਾ ਕੋਈ ਪੀਣ ਦਾ, ਆਪਣੇ ਪੈ ਦਿਆਂਗੇ।
ਉਹ ਹੋਰ ਬੰਦਾ ਫਿਰ ਮਿਲਿਆ ਨਹੀਂ ਇਹ।
ਕਿੰਨੀ ਦਿਹਾੜੀ ਦੇਣੀ ਆ ਇਹਨੂੰ?
ਦਿਹਾੜੀ 700 ਚੱਲਦੀ ਆਪਣੀ, ਲਿਆ ਚੱਲ 500 ਦੇ ਦਿਓ।
ਓਏ ਇਹਨੂੰ ਤਾਂ ਕੋਈ ਫ੍ਰੀ ਨਹੀਂ ਲਿਆਂਦਾ, ਤੂੰ 500 ਤੇ ਲੈ ਆਇਆ ਹੈ।
ਲੈ ਤੇਰੇ ਵਰਗੇ ਮਲੰਗ ਦੇ ਮੈਂ ਆਉਂਦਾ ਵੀ ਨਹੀਂ, ਗੱਲਾਂ ਕਰਦਾ ਤੂੰ।
ਓਏ ਗੱਲਾਂ ਕਿਹੜੀਆਂ ਨੇ ਹੋਰ ਹੁਣ?
ਲਾ ਮੇਰਾ ਕੋਈ 1.5 ਲੱਖ ਨਹੀਂ ਲੈਤਾ ਤੇਥੋਂ।
ਤੇ ਕੋਈ ਨਾ ਸੁੱਚੇ ਰੇ ਛੱਟ ਲੈਂਦੇ ਕੋਈ ਨਾ।
ਡੱਕਿਆ ਤਾਂ ਫਿਰਦਾ ਰਹਿਣਾ ਹਰ ਵਕਤ।
ਲਾ ਲੱਗਾ ਫਿਰਦਾ ਮੈਂ ਰੇਹ ਪਵਾ ਲਿਹਾਜ਼ ਤੌਰ ਤੇ ਆ ਗਿਆ। ਚੱਲ
ਉਹ ਚੱਲ ਕੋਈ ਨਾ, ਸੁੱਚਾ ਰੇਸ ਤੇ ਆਜੂ ਵਿਚਾਰਾ।
ਮੈਂ ਤੇਰੇ ਵਰਗੇ ਮਲੰਗ ਦੇ ਨਹੀਂ ਆਉਂਦਾ ਹੁੰਦਾ, ਵੱਧ ਘੱਟ ਨਾ ਬੋਲੀ ਮੈਨੂੰ।
ਵੱਧ ਘੱਟ ਤਾਂ ਤੈਨੂੰ ਕੀ ਬੋਲਣਾਗਾ।
ਉਹਨਾਂ ਨੂੰ ਸਮਝਾ ਲਾ ਆਪਾਂ। ਉਹ ਤੂੰ ਨਹੀਂ
ਲੈ ਭੋਲੇ ਨੂੰ ਤਾਂ ਆਪਾਂ ਤੋੜਦੇ ਆ ਯਾਰ। ਭੋਲੇ ਵੱਧ ਲਾ ਲਈ।
ਆ ਗੱਲ ਹੁਣ ਆਪਾਂ ਰੇਹ
ਉਹ ਭੋਲੇ, ਇਹਨੂੰ ਰੇ ਛੱਟਣਾ ਤਾਂ ਆਉਂਦਾ ਨਹੀਂਗਾ, ਤਾਂ ਥੱਲੇ ਦਾ ਢੇਰੀਆਂ ਲਾਈ ਜਾਂਦਾ।
ਆ। ਹੋਰ ਹੁਣ ਮੈਂ ਚੋਗਾ ਪਾਉਣਾ ਯਾਰ,
ਚੋਗਾ ਕਿੱਥੇ ਪਾਉਣਾ? ਤੇਰੇ ਵਾਂਗੂ ਰੇ ਛੱਡਦੇ ਹੁੰਦੇ ਨੇ।
ਹੋਰ ਕਿਵੇਂ ਖੇਡਦੇ ਹੁੰਦੇ ਨੇ?
ਹਾਂ,
ਦਿਹਾੜੀ 500 ਲੈਣੀ ਆ, ਬੰਦਿਆਂ ਵਾਂਗੂ ਕੰਮ ਕਰਾਉਣਾ ਕਰਾ ਤੇ ਸਾਲ ਤੇ ਨਹੀਂ ਤੇਰੇ ਨਾਲ ਰਲਿਆ ਹੋਇਆ ਮੈਂ।
ਉਹ ਕੋਈ ਨਾ ਭੋਲੇ, ਮਾੜਾ ਟਿਕਾ ਨਾ ਹੱਟ ਲਾ।
ਉਹ ਨਹੀਂ ਹਿਸਾਬ ਨਾਲ ਛਿੱਟ ਕਿਸੇ ਨਾਲ ਐ ਤੇਰੇ ਵਾਂਗੂ ਰੇ ਛੱਡਦੇ ਹੁੰਦੇ ਨੇ।
ਯਾਰ ਲਿਆਉਣਾ
ਹੋਰ ਹੁਣ ਛਿੱਟਿਆ ਹੀ ਆ ਤਾਂ ਹੀ ਲਿਆਂਦਾ, ਤਾਂ ਹੋਰ ਤਾਂ ਮਿੱਟੀ ਕਢਾਉਣੀ ਸੀ ਇੱਥੇ।
ਸਾਈਡ ਤੇ ਹੋ ਫਿਰ, ਫਿੱਟ ਕੇ ਥਾਂ ਰੇ ਇਹ ਹੋ ਗਏ ਹੈ।
ਸਾਈਡ ਤੇ ਹੋ ਨਾ ਮੇਰੇ ਖਿਆਲ ਤੇਰੇ ਵਾਂਗੂ ਛੱਡਦੇ ਹੁੰਦੇ ਨੇ ਰੇ।
ਯਾ ਸਾਲਿਆ
ਉਹ ਬੱਸ ਬੱਸ ਸੁੱਚਾ ਬੱਸ।
ਕਿੱਥੋਂ ਲਿਆਂਦਾ ਇਹਨੂੰ ਭੈਣ ਦੇ ਯਾਰ ਨੂੰ ਛਿੱਟਣਾ ਹੁੰਦਾ, ਲੈਣਾ ਨਹੀਂ ਦੇਣਾ ਨਹੀਂ।
ਉਹ ਲਿਹਾਜ਼ ਉਹ ਬਸ ਕੋਈ ਨਾ ਬੋਲੇ।
ਇਹ ਤੂੰ ਆਖੜਾ ਮਾਰਦਾ ਓਏ,
ਉਹ ਗੱਲ ਤਾਂ ਸੁਣ, ਉਹ ਭੱਜ ਗਿਆ ਵੀ।
ਆਖੜਾ ਮਾਰਦਾ ਤੂੰ ਮੇਰਾ ਹੈਂ? ਆਖੜਾ ਮਾਰਦਾ
ਉਹ ਜੀਪ ਤੈਨੂੰ ਆਉਂਦੀ ਨਹੀਂ ਬੋਲੇ। ਉਹ ਖਾਤਾ ਗੱਲ ਸੁਣ।
ਉੱਤੇ ਉੱਤੇ ਚਾੜੂ, ਉੱਤੇ ਉਹਦੇ ਉੱਤੇ ਚਾੜੂ ਮੈਂ ਯਾਰ, ਉੱਤੇ ਚਾੜੂ ਸਾਲਾ ਮੇਰਾ ਸਾਲਾ ਉੱਤੇ ਚਾੜੂ ਆੜੂ ਚਾੜੂ।
ਉਹ ਬਸ ਉਹ ਬੱਸ।